ਰਾਤ ਤੱਕ ਸਾਨੂੰ ਪਤਾ ਲੱਗ ਜੂਗਾ ਕੀ ਪ੍ਰੋਗਰਾਮ ਹੈ। ਜੋ ਰਾਤ ਨੂੰ ਸਾਨੂੰ ਪ੍ਰੋਗਰਾਮ ਆ ਗਿਆ, ਉਹ ਅਸੀਂ ਲਾਗੂ ਕਰਾਂਗੇ। ਵੀ ਜੇ ਇਕੱਠੇ ਹੋ ਕੇ ਲੜਾਂਗੇ ਸਾਰੀਆਂ ਕਿਸਾਨ ਜਥੇਬੰਦੀਆਂ, ਤਾਂ ਹੀ ਕੁਝ ਮਨਾਇਆ ਜਾਂਦਾ। ਇਕੱਲੇ ਇਕੱਲੇ ਜਥੇਬੰਦੀ ਤੇ ਜਿਹੜਾ ਹੈਗਾ ਮਨਾਉਣਾ ਔਖਾ ਹੁੰਦਾ। ਕੱਲ੍ਹ ਵੀ ਟੋਲ ਪਲਾਜ਼ਾ ਕੀਤਾ ਬੰਦ ਸੀ, ਅੱਜ ਵੀ ਬੰਦ ਕੀਤਾ ਹੈਗਾ। ਸਾਡੀ ਅੱਜ ਵੀ ਜਿਹੜੀ ਹੈਗੀ ਹੈ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈਗੀ ਹੈ।
ਏਕਤਾ ਉਗਰਾਹਾਂ ਵੱਲੋਂ ਜਿਹੜਾ ਮੁੜ ਤੋਂ ਜਿਹੜੇ ਟੋਲ ਆ ਬੰਦ ਕੀਤੇ ਗਏ ਨੇ ਸਰ, ਟੋਲ ਆ ਫੇਰ ਮੁਕਤ ਕੀਤੇ ਗਏ ਆ ਕੱਲ ਤੋਂ, ਕੀ ਕਹਿਣਾ ਚਾਹੁੰਦੇ?
ਅੱਜ ਟੋਲ ਪਲਾਜ਼ੇ ਦਾ ਦੂਜਾ ਦਿਨ ਹੈ। ਇਹ ਬੰਦ ਇਸ ਕਰਕੇ ਕੀਤੇ ਗਏ ਹੈ ਕਿ ਪੰਜਾਬ ਦੀਆਂ ਕੁਝ ਕਿਸਾਨ ਜਥੇਬੰਦੀਆਂ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਥਾਂ ਥੱਲੇ, ਕਿਸਾਨ ਮਜ਼ਦੂਰ ਮੋਰਚੇ ਦੇ ਨਾਂ ਥੱਲੇ Delhi ਨੂੰ ਚੱਲੀਆਂ ਸੀ। Delhi ਸਰਕਾਰ ਦੀ ਸ਼ਹਿ ਤੇ ਹਰਿਆਣੇ ਦੀ ਖੱਟਰ ਸਰਕਾਰ ਨੇ ਸੜਕਾਂ ਤੇ ਕਿੱਲ ਗੱਡ ਕੇ, ਵੱਡੇ ਵੱਡੇ ਪੱਥਰ ਖੜੇ ਕਰਕੇ, ਸਾਈਡਾਂ ਕੱਚੀਆਂ ਤੇ ਟੋਏ ਪੱਟ ਕੇ ਉਹਨਾਂ ਨੂੰ ਰੋਕਿਆ। ਇਹਦੇ ਬਾਵਜੂਦ ਉੱਥੋਂ ਦੀ ਸਰਕਾਰ ਨੂੰ ਸਬਰ ਨਹੀਂ ਆਇਆ। ਉਹਨਾਂ ਤੇ ਡਰੋਨ ਰਾਹੀਂ ਜਿਹੜੇ ਹੈਗੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਡਾਂਗਾਂ ਵਰਾਈਆਂ ਨੇ, ਰਬੜ ਦੀਆਂ ਗੋਲੀਆਂ ਚਲਾਈਆਂ ਨੇ, ਦੂਜੀਆਂ ਗੋਲੀਆਂ ਚਲਾ ਕੇ ਵੀ ਕਈ ਟਰੈਕਟਰਾਂ ਦੇ ਟਾਇਰ ਪਾੜੇ ਨੇ। ਇਸ ਕਰਕੇ ਸਾਡੀ ਜਥੇਬੰਦੀ ਸਮਝਦੀ ਹੈ ਕਿ ਜਿਹੜਾ ਕਿਸਾਨਾਂ ਦਾ ਪ੍ਰਦਰਸ਼ਨ ਕਰਨਾ ਜਿਹੜਾ ਹੈਗਾ ਉਹ ਜਮਹੂਰੀ ਹੱਕ ਹੈ। ਜੇ ਦੇਸ਼ ਲੋਕਤੰਤਰ ਹੈਗਾ, ਜੇ ਪ੍ਰਦਰਸ਼ਨ ਕਰਨ ਦਾ ਕਿਸਾਨਾਂ ਨੂੰ ਅਧਿਕਾਰ ਹੀ ਨਹੀਂ, ਤਾਂ ਇਹ ਸਮਝਿਆ ਜਾ ਸਕਦਾ ਇਹ ਕਿਸਾਨ ਜਿਹੜਾ ਸਾਡੇ ਦੇਸ਼ ਦੇ ਵਿੱਚ ਅਸਲ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ, ਇਹਨੂੰ ਡਿਕਟੇਟਰਸ਼ਿਪ ਕਹਿ ਲਓ ਜਾਂ ਨਾਂ ਜਿਹੜਾ ਮਰਜ਼ੀ ਦੇ ਲਓ। ਅਸੀਂ ਉੱਥੇ ਕਿਸਾਨਾਂ ਤੇ ਹੋਈਆਂ ਵਧੀਕੀਆਂ ਦੇ ਖਿਲਾਫ ਜਿਹੜਾ ਹੈਗਾ ਕੱਲ੍ਹ ਵੀ ਟੋਲ ਪਲਾਜ਼ਾ ਕੀਤਾ ਬੰਦ ਸੀ, ਅੱਜ ਵੀ ਬੰਦ ਕੀਤਾ ਹੈਗਾ। ਸਾਡੀ ਅੱਜ ਵੀ ਜਿਹੜੀ ਹੈਗੀ ਹੈ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈਗੀ ਹੈ। ਜੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਇਹਨੂੰ ਕੋਈ ਵਧਾਉਣ ਦਾ ਫੈਸਲਾ ਹੁੰਦਾ ਜਾਂ ਕੋਈ ਹੋਰ ਤੌਰ ਤਰੀਕਾ ਅਪਣਾਇਆ ਜਾਂਦਾ ਹੈਗਾ, ਤੇ ਸਾਡੀ ਜਥੇਬੰਦੀ ਜਿਹੜੀ ਹੈਗੀ ਆ ਉਸ ਨੂੰ ਤਨਦੇਹੀ ਨਾਲ ਲਾਗੂ ਕਰੂ।
ਅੱਜ ਕਿੰਨੇ ਵਜੇ ਮੀਟਿੰਗ ਰੱਖੀ ਗਈ ਸਰ?
ਅੱਜ ਸ਼ਾਮ ਦੀ ਮੀਟਿੰਗ ਹੈ, ਰਾਤ ਤੱਕ ਸਾਨੂੰ ਪਤਾ ਲੱਗ ਜੂਗਾ ਕੀ ਪ੍ਰੋਗਰਾਮ ਹੈ। ਜੋ ਰਾਤ ਨੂੰ ਸਾਨੂੰ ਪ੍ਰੋਗਰਾਮ ਆ ਗਿਆ, ਉਹ ਅਸੀਂ ਲਾਗੂ ਕਰਾਂਗੇ।
ਜਿਹੜਾ ਕੈਡਰ ਉੱਥੇ ਗਿਆ ਏ, ਕੁਝ ਜਥੇਬੰਦੀਆਂ ਦੇ ਆਗੂ ਸਾਹਿਬਾਨ ਉੱਥੇ ਬੈਠੇ ਆ, ਉਹਨਾਂ ਨੂੰ ਇਹ ਗੱਲ ਚਾਹੀਦੀ ਸੀ ਕਿ ਸਾਰੇ ਪੰਜਾਬ ਦੀਆਂ, ਹਿੰਦੁਸਤਾਨ ਦਾ ਜਿਹੜਾ ਸੰਯੁਕਤ ਮੋਰਚਾ ਏ, ਉਹਨੂੰ ਨਾਲ ਲੈ ਕੇ ਚੱਲਦੇ। ਤੇ ਇੱਕ ਗੱਲ ਜਿਹੜੀ ਬਾਰ-ਬਾਰ ਨਿਕਲ ਕੇ ਸਾਹਮਣੇ ਆਈ ਹੈ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ Delhi ਕਿਉਂ ਨਹੀਂ ਗਏ, ਮੈਂ ਬਾਈ ਇਹ ਗੱਲ ਦੱਸਣੀ ਚਾਹੁੰਦਾ ਕਿ ਸੰਯੁਕਤ ਕਿਸਾਨ ਮੋਰਚਾ ਇੱਕ ਸੀ, ਉਹ 2 ਤੋਂ 3 ਕਿਹਨੇ ਬਣਾਇਆ? ਉਹ 2 ਤੋਂ 3 ਜਦੋਂ ਬਣੇ, ਇਹੀ ਜਥੇਬੰਦੀਆਂ ਉਸ ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ ਬਾਹਰ ਨਿਕਲੀਆਂ ਤੇ ਬਾਹਰ ਨਿਕਲ ਕੇ ਇਹਨਾਂ ਨੇ ਇੱਕ ਆਪਦਾ ਅੱਡ ਪਲੇਟਫਾਰਮ ਬਣਾ ਕੇ ਅੱਡ ਪਲੇਟਫਾਰਮ ਤੋਂ ਐਲਾਨ ਕਰਕੇ ਜਿਹੜਾ ਉਹ ਮੋਰਚਾ ਲੜ ਰਹੇ ਆ। ਦੂਜੀ ਗੱਲ ਰਹੀ, ਜਦੋਂ ਬਾਈ ਕੋਈ ਡਿਸਿਪਲਨ ਨਾ ਹੋਵੇ, ਜਦੋਂ ਉੱਥੇ ਆਪੋ ਧਾਪ ਪੈ ਜੇ, ਤਾਂ ਇਹ ਜਿਹੜਾ MSP ਦੀ ਗਾਰੰਟੀ ਕਾਨੂੰਨ ਵਾਲਾ ਜਿਹੜਾ ਘੋਲ ਆ, ਇਹ ਤਿੰਨ ਕਾਲੇ ਕਾਨੂੰਨਾਂ ਨਾਲੋਂ ਬਾਈ ਛੋਟਾ ਘੋਲ ਨਹੀਂ, ਇਹ ਉਦੋਂ ਵੀ ਵੱਡਾ ਘੋਲ ਆ, ਕਿਉਂਕਿ ਉਹਨਾਂ ਸੂਬਿਆਂ ਦੀ ਆਪਾਂ ਕਾਨੂੰਨੀ ਗਾਰੰਟੀ ਮੰਗਦੇ ਆ ਜਿੱਥੇ MSP ਦਾ ਨਾਂ ਵੀ ਨਹੀਂ ਲੋਕਾਂ ਨੂੰ ਪਤਾ। ਇਸ ਕਰਕੇ ਇਸ ਘੋਲ ਲਈ ਤਿਆਰ ਕਰਨ ਲਈ ਪਿੰਡ-ਪਿੰਡ, ਸ਼ਹਿਰ-ਸ਼ਹਿਰ ਵੱਡੀ ਜਿਹੜੀ ਹੈਗੀ ਆ ਤਿਆਰੀ ਕਰਨ ਦੀ ਲੋੜ ਸੀ। ਮੈਂ ਇਹ ਸਮਝਦਾ ਜਿਹੜਾ ਇਹ ਆਗੂ ਘੋਲ ਲੜ ਰਹੇ ਆ, ਇਹ ਬਿਨਾਂ ਤਿਆਰੀ ਤੋਂ ਲੜ ਰਹੇ ਆ, ਤੇ ਅੱਜ ਉਹਨਾਂ ਨੂੰ ਇਹ ਗੱਲ ਚਾਹੀਦੀ ਆ ਕਿ ਪੰਜਾਬ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਦੀ ਉਹਨਾਂ ਨੂੰ ਹਮਾਇਤ ਲੈਣੀ ਚਾਹੀਦੀ ਆ, ਉਹਨਾਂ ਨਾਲ ਉੱਥੋਂ ਬੈਠ ਕੇ ਬਕਾਇਦਾ ਮੀਟਿੰਗਾਂ ਕਰਨੀਆਂ ਚਾਹੀਦੀਆਂ। ਤੇ ਇਸ ਮੋਰਚੇ ਲਈ ਜਿਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮਾਇਤ ਕਰ ਰਹੀ ਆ, ਉਸੇ ਤਰ੍ਹਾਂ ਜਦੋਂ ਹਿੰਦੁਸਤਾਨ ਦਾ ਸੰਯੁਕਤ ਕਿਸਾਨ ਮੋਰਚਾ ਹਮਾਇਤ ਕਰੇ।
ਬਲੌਰ ਸਿੰਘ ਜੀ, ਲੱਗਦਾ ਨਹੀਂ ਕਿ ਜੇ ਇਕਜੁੱਟ ਹੋ ਕੇ ਲੜਾਈ ਲੜੀ ਜਾਵੇ, ਸਾਰੀਆਂ ਜਥੇਬੰਦੀਆਂ ਇੱਕ ਮੀਟਿੰਗ ਕਰਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸੰਘਰਸ਼ ਲੜਨ ਤਾਂ ਵਧੀਆ ਤਰੀਕੇ ਨਾਲ ਹੱਲ ਹੋ ਸਕਦਾ?
ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੇ ਪੰਜਾਬ ਵਾਲੇ 'ਚ ਹੈ, ਉਹਦੇ 'ਚ ਪਹਿਲਾਂ 32 ਜਥੇਬੰਦੀਆਂ ਸੀਗੀਆਂ, ਰਾਜੇਵਾਲ ਹੁਣੀ ਕੇਰਾਂ ਅੱਡ ਨਿਕਲ ਗਏ ਸੀਗੇ। ਰਾਜੇਵਾਲ ਦੇ ਨਾਲ ਗੱਲ ਕੀਤੀ, ਉਹਦੀਆਂ 5 ਜਥੇਬੰਦੀਆਂ ਸੀ, ਉਹ ਪੁਰਾਣੇ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਹੋ ਗਈਆਂ। ਜਿੱਥੋਂ ਤੱਕ ਡੱਲੇ ਹੋਣਾਂ ਦਾ ਸੰਬੰਧ ਹੈ, ਇਹਨਾਂ ਹੀ ਜਥੇਬੰਦੀਆਂ ਨੇ ਡੱਲੇਵਾਲ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਡੱਲੇਵਾਲ ਨੇ ਜਿਹੜੀ ਹੈਗੀ ਇਹਨਾਂ ਕਿਸਾਨ ਜਥੇਬੰਦੀਆਂ ਦੀ ਕੋਈ ਗੱਲ ਨਹੀਂ ਸੁਣੀ, ਉਹਨੇ ਆਪਣੀ ਅੱਡਰਾ ਚੱਲੋ ਦੀ ਨੀਤੀ ਤੇ ਜਿਹੜੇ ਚੱਲਿਆ ਹੈਗਾ, ਇਸ ਕਰਕੇ ਜਿਹੜੇ ਇਕੱਠੇ ਨਹੀਂ ਹੋ ਸਕੇ। ਸਾਡਾ ਅੱਜ ਵੀ ਹੈਗਾ ਕਿ ਸਾਰਿਆਂ ਨੂੰ ਜਿਹੜਾ ਹੈਗਾ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਜੇ ਇਕੱਠੇ ਹੋ ਕੇ ਲੜਾਂਗੇ ਸਾਰੀਆਂ ਕਿਸਾਨ ਜਥੇਬੰਦੀਆਂ ਤਾਂ ਹੀ ਕੁਝ ਮਨਾਇਆ ਜਾਂਦਾ, ਇਕੱਲੇ ਇਕੱਲੇ ਜਥੇਬੰਦੀ ਤੇ ਜਿਹੜਾ ਹੈਗਾ ਮਨਾਉਣਾ ਔਖਾ ਹੁੰਦਾ।
ਬਿਲਕੁਲ, ਇਹ ਸਨ ਬਲੌਰ ਸਿੰਘ ਕਿਸਾਨ ਆਗੂ, ਜਿਨ੍ਹਾਂ ਨੇ ਕਿਹਾ ਕਿ ਅੱਜ ਦੂਸਰਾ ਦਿਨ ਆ ਜਿਹੜਾ ਟੋਲ ਪਲਾਜ਼ਿਆਂ ਤੇ, ਕੱਲ ਜਿਹੜਾ ਅੱਜ ਸ਼ਾਮ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹੜਾ ਵੀ ਫੈਸਲਾ ਮੀਟਿੰਗ ਦੇ ਵਿੱਚ ਲਿਆ ਜਾਂਦਾ ਉਸ ਫੈਸਲੇ ਅਨੁਸਾਰ ਜਿਹੜਾ ਧਰਨਾ ਵਧਾਇਆ ਵੀ ਜਾ ਸਕਦਾ। ਬੀਜੇਪੀ ਆਗੂ ਆ ਜਿਹੜੇ, ਉਹਨਾਂ ਦੇ ਘਰਾਂ ਅੱਗੇ ਵੀ ਧਰਨੇ ਜਿਹੜੇ ਹੋਰ ਵੀ ਵਧਾਏ ਜਾ ਸਕਦੇ ਆ। ਜੋ ਵੀ ਫੈਸਲਾ ਸੰਯੁਕਤ ਕਿਸਾਨ ਮੋਰਚਾ ਕਰੇਗਾ ਉਹਦੇ ਤੇ ਜਿਹੜੇ ਸਾਰੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕੀਤਾ ਜਾਵੇਗਾ। ਤਾਂ ਨਾਲ ਦੀ ਨਾਲ ਉਹਨਾਂ ਸਮੂਹ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਜਿਹੜੀ ਲੜਾਈ ਲੜਨ ਦੀ ਅਪੀਲ ਕੀਤੀ, ਕਿਹਾ ਕਿ ਜੇਕਰ ਇਕਜੁੱਟ ਹੋ ਕੇ ਲੜਾਈ ਲੜਾਂਗੇ ਤਾਂ ਹਰੇਕ ਮਸਲੇ ਦਾ ਹੱਲ ਆ ਉਹ ਜਲਦ ਨਿਕਲ ਆਉਂਦਾ। ਸਾਰਿਆਂ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ ਆ। ਕੈਮਰਾਮੈਨ ਹਰਪਾਲ ਦੇ ਨਾਲ ਸਰਬਜੀਤ ਸਿੰਘ ਰੌਲੀ, PTC news Moga.